ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ ਤਿਲੰਗ ਮਹਲਾ 9 ਕਾਫੀ ਇੱਕ ਓੰਕਾਰ ਸਤਗੁਰ ਪਰਸਾਦ ਚੇਤਨਾ ਹੈ ਤਉ ਚੇਤ ਲੈ ਨਿਸ ਦਿਨ ਮੈਂ ਪ੍ਰਾਨੀ ਚਿਨ ਚਿਨੇ ਔਦ ਬਿਹਾਰਤ ਹੈ ਫੂਟ ਕਟ ਜਿਉ ਪਾਨੇ ਚੇਤਨਾ ਹੈ ਤੋ ਚੇਤ ਲਐ ਨਿਸ ਦਿਨ ਮੈਂ ਪ੍ਰਾਨੇ ਛਿਨ ਛਿਨ ਆਉਦਿ ਬਿਹਾਤ ਹੈ ਫੂਟ ਕਟ ਜਿਉ ਪਾਨੇ ਰਹਾ ਹਰ ਗੁਨ ਕਾਹੇ ਨਾ ਗਾਵਹਿ ਮੂ ਰਖੇ ਅਗਿਆਨਾ ਝੂਠਾ ਲਾਲਚ ਲਾਗ ਕੈ ਨਹਿ ਮਰਨ ਪਛਾਨਾ ਅਜਹੋਂ ਕਛ ਬਿਗਰਿਓ ਨਹੀਂ ਜੋ ਪ੍ਰਭ ਗੁਣ ਗਾਵੇ ਕਉ ਨਾਨਕ ਤਹ ਭਜਨਤੇ ਨਿਰਪੈ ਪਦ ਪਾਵੇ ਅਜਹੋਂ ਕਛ ਬਿਗਰਿਓ ਨਹੀਂ ਜੋ ਪ੍ਰਭ ਗੁਣ ਗਾਵੇ ਕੋਹ ਨਾਨਕ ਤਹ ਭਜਨ ਤੇ ਨਿਰਪੈ ਪਦ ਗਾਵੇ ਤਿਲੰਗ ਮਹਲਾ ਨੌਵਾਂ ਕਾਫੀ ਇੱਕ ਓੰਕਾਰ ਸਤਗੁਰ ਪਰਸਾਦ ਚੇਤਨਾ ਹੈ ਤਉ ਚੇਤ ਲੈ ਨਿਸ ਦਿਨ ਮੈਂ ਪ੍ਰਾਨੀ ਚਿਨੇ ਚਿਨੇ ਆਉਦ ਬਿਹਾਤ ਹੈ ਫੂਟ ਕਟ ਜਿਉ ਪਾਨੇ ਚੇਤਨਾ ਹੈ ਤੋ ਚੇਤ ਲੈ ਨਿਸ ਦਿਨ ਮੈਂ ਪ੍ਰਾਨੀ ਚਿਨੇ ਚਿਨੇ ਆਉਦ ਬਿਹਾਤ ਹੈ ਫੂਟ ਕਟ ਜਿਉ ਪਾਨੇ ਰਹਾ ਹ ਹਰ ਗੁਣ ਕਾਹੇ ਨਾ ਗਾਵਹਿ ਮੋ ਰਖੇ ਅਗਿਆਨਾ ਝੂਠਾ ਲਾਲਚ ਲਾਗ ਕੈ ਨਹਿ ਮਰਨ ਪਛਾਨਾ ਅਜਹੋਂ ਕਛ ਬਿਗਰਿਓ ਨਹੀਂ ਜੋ ਪ੍ਰਭ ਗੁਣ ਗਾਵੇ ਕਾ ਨਾਨਕ ਤਹ ਭਜਨਤੇ ਨਿਰਪੈ ਪਦ ਪਾਵੇ ਅਜਹੋਂ ਕਛ ਬਿਗਰਿਓ ਨਹੀਂ ਜੋ ਪ੍ਰਭ ਗੁਣ ਗਾਵੇ ਕਹੋ ਨਾਨਕ ਤਹੇ ਭਜਨ ਤੇ ਨਿਰਪੈ ਪਦ ਗਾਵੇ ਤਿਲੰਗ ਮਹਲਾ 9 ਕਾਫੀ ਇਕ ਓਅੰਕਾਰ ਸਤਗੁਰ ਪ੍ਰਸਾਦ ਚੇਤਨਾ ਹੈ ਤੋ ਚੇਤ ਲੈ ਨਿਸ ਦਿਨ ਮੈਂ ਪ੍ਰਾਨੀ ਛਿਨ ਛਿਨੇ ਹੋਦ ਬਿਹਾਤ ਹੈ ਫੂਟ ਘਟ ਜਿਉ ਪਾਨੇ ਚੇਤਨਾ ਹੈ ਤੋ ਚੇਤ ਲੈ ਨਿਸ ਦਿਨ ਮੈਂ ਪ੍ਰਾਨੀ ਛਿਨ ਛਿਨੇ ਹੋਦ ਬਿਹਾਤ ਹੈ ਖੂਟ ਕਟ ਜਿਉ ਪਾਨੇ ਰਹਾਉ ਹਰ ਗੁਣ ਕਾਹੇ ਨਾ ਗਾਵਹਿ ਮੂ ਰਖੇ ਅਗਿਆਨਾ ਝੂਠਾ ਲਾਲਚ ਲਾਗ ਕੈ ਨਹਿ ਮਰਨ ਪਛਾਨਾ ਅਜਹੋਂ ਕਛ ਬਿਗਰਿਓ ਨਹੀਂ ਜੋ ਪ੍ਰਭ ਗੁਣ ਗਾਵੇ ਕਹ ਨਾਨਕ ਤਹ ਭਜਨਤੇ ਨਿਰਪੈ ਪਦ ਪਾਵੈ ਅਜਹੋਂ ਕਛ ਬਿਗਰਿਓ ਨਹੀਂ ਜੋ ਪ੍ਰਭ ਗੁਣ ਗਾਵੈ ਕਹ ਨਾਨਕ ਤਹ ਭਜਨਤੇ ਨਿਰਪੈ ਪਦ ਗਾਵੈ ਤਿਲੰਗ ਮਹਲਾ 9 ਕਾਫੀ ਇਕ ਓੰਕਾਰ ਸਤਗੁਰ ਪਰਸਾਦ ਚੇਤਨਾ ਹੈ ਤਉ ਚੇਤ ਲਐ ਨਿਸ ਦਿਨ ਮੈਂ ਪ੍ਰਾਨੀ ਚਿਨ ਚਿਨੇ ਆਦ ਬੇਹਾਤ ਹੈ ਫੂਟ ਕਟ ਜਿਉ ਪਾਨੇ ਚੇਤਨਾ ਹੈ ਤਉ ਚੇਤ ਲਐ ਨੇ ਸਦਿਨ ਮੈਂ ਪ੍ਰਾਨੀ ਚਿਨਿਸ਼ਿਨ ਆਦਿ ਬਿਹਾਰਤ ਹੈ ਫੂਟ ਕਟ ਜਿਉ ਪਾਨੇ ਰਹਾਉ ਹਰ ਗੁਨ ਕਾਹੇ ਨਾ ਗਾਵਹਿ ਮੂਰਖ ਅਗਿਆਨਾ ਝੂਠੇ ਲਾਲਚ ਲਾਗ ਕੈ ਨਹਿ ਮਰਨ ਪਛਾਨਾ ਅਜਹੋਂ ਕਛ ਬਿਗਰਿਓ ਨਹੀਂ ਜੋ ਪ੍ਰਭ ਗੁਣ ਗਾਵੇ ਕਹ ਨਾਨਕ ਤਿਹ ਭਜਨਤੇ ਨਿਰਪੈ ਪਦ ਪਾਵੇ ਅਜਹੋਂ ਕਛ ਬਿਗਰਿਓ ਨਹੀਂ ਜੋ ਪ੍ਰਭ ਗੁਣ ਗਾਵੇ ਕਹ ਨਾਨਕ ਤਿਹ ਭਜਨਤੇ ਨਿਰਪੈ ਪਦ ਗਾਵੇ ਤਿਲੰਗ ਮਹਲਾ ਨੌਵਾਂ ਕਾਫੀ ਇੱਕ ਓੰਕਾਰ ਸਤਗੁਰ ਪਰਸਾਦ ਚੇਤਨਾ ਹੈ ਤਉ ਚੇਤਲੈ ਨਿਸ ਦਿਨ ਮੈਂ ਪ੍ਰਾਨੀ ਛਿਨ ਛਿਨੇ ਹੋਦ ਬਿਹਾਰਤ ਹੈ ਫੂਟ ਕਟ ਜਿਉ ਪਾਨੇ ਚੇਤਨਾ ਹੈ ਤੋ ਚੇਤ ਲਇ ਨਿਸ ਦਿਨ ਮੈਂ ਪ੍ਰਾਨੇ ਛਿਨ ਛਿਨ ਆਉਦ ਬਿਹਾਤ ਹੈ ਫੂਟ ਕਟ ਜਿਉ ਪਾਨੇ ਰਹਾ ਹਰ ਗੁਣ ਕਾਹੇ ਨਾ ਗਾਵਹਿ ਮੂ ਰਖੇ ਅਗਿਆਨਾ ਝੂਠਾ ਲਾਲਚ ਲਾਗ ਕੈ ਨਹਿ ਮਰਨ ਪਛਾਨਾ ਅਜਹੋਂ ਕਛ ਬਿਗਰਿਓ ਨਹੀਂ ਜੋ ਪ੍ਰਭ ਗੁਣ ਗਾਵੇ ਕੋ ਨਾਨਕ ਤਹ ਭਜਨਤੇ ਨਿਰਪੈ ਪਦ ਪਾਵੇ ਅਜਹੋਂ ਕਛ ਬਿਗਰਿਓ ਨਹੀਂ ਜੋ ਪ੍ਰਭ ਗੁਣ ਗਾਵੇ ਕਹੁ ਨਾਨਕ ਤਹ ਭਜਨ ਤੇ ਨਿਰਪੈ ਪਦ ਗਾਵੇ ਤਿਲੰਗ ਮਹਲਾ 9 ਕਾਫੀ ਇਕ ਓੰਕਾਰ ਸਤਗੁਰ ਪਰਸਾਦ ਚੇਤਨਾ ਹੈ ਤਉ ਚੇਤ ਲੈ ਇਸ ਦਿਨ ਮੈਂ ਪ੍ਰਾਨੀ ਚਿਨਿ ਚਿਨਿ ਆਉ ਦਿ ਬਿਹਾਰਤ ਹੈ ਫੂਟ ਕਟ ਜਿਉ ਪਾਨੇ ਚੇਤਨਾ ਹੈ ਤੋ ਚੇਤ ਲਐ ਨਿਸ ਦਿਨ ਮੈਂ ਪ੍ਰਾਨੀ ਚਿਨਿ ਚਿਨਿ ਆਉ ਦਿ ਬਿਹਾਰਤ ਹੈ ਫੂਟ ਕਟ ਜਿਉ ਪਾਨੇ ਰਹਾਉ ਹਰ ਗੁਣ ਕਾਹੇ ਨਾ ਗਾਵਹਿ ਮੋ ਰਖੇ ਅਗਿਆਨਾ ਝੂਠਾ ਲਾਲਚ ਲਾਗ ਕੈ ਨਹਿ ਮਰਨ ਪਛਾਨਾ ਅਜਹੋਂ ਕਛ ਬਿਗਰਿਓ ਨਹੀਂ ਜੋ ਪ੍ਰਭ ਗੁਣ ਗਾਵੇ ਕਉ ਨਾਨਕ ਤਹ ਭਜਨ ਤੇ ਨਿਰਪੈ ਪਦ ਪਾਵੇ ਅਜਹੁ ਕਛ ਬਿਗਰਿਓ ਨਹੀਂ ਜੋ ਪ੍ਰਭ ਗੁਣ ਗਾਵੇ ਕਹੋ ਨਾਨਕ ਤਹੇ ਭਜਨ ਤੇ ਨਿਰਪੈ ਪਦ ਗਾਵੇ ਤਿਲੰਗ ਮਹਲਾ 9 ਕਾਫੀ ਇਕ ਓੰਕਾਰ ਸਤਗੁਰ ਪ੍ਰਸਾਦ ਚੇਤਨਾ ਹੈ ਤੋ ਚੇਤਲੈ ਨਿਸ ਦਿਨ ਮੈਂ ਪ੍ਰਾਨੀ ਛਿਨ ਛਿਨੇ ਆਉਤ ਬਿਹਾਤ ਹੈ ਫੂਟ ਘਟ ਜਿਉ ਪਾਨੇ ਚੇਤਨਾ ਹੈ ਤੋ ਚੇਤਲੈ ਨਿਸ ਦਿਨ ਮੈਂ ਪ੍ਰਾਨੀ ਛਿਨ ਛਿਨੇ ਆਉਤ ਬਿਹਾਤ ਹੈ ਕੂਟ ਕਟ ਜਿਉ ਪਾਨੇ ਰਹਾਉ ਹਰ ਗੁਨ ਕਾਹੇ ਨਾ ਗਾਵਹਿ ਮੂ ਰਖੇ ਅਗਿਆਨਾ ਝੂਠੈ ਲਾਲਚ ਲਾਗ ਕੈ ਨਹਿ ਮਰਨ ਪਛਾਨਾ ਅਜਹੋਂ ਕਛ ਬਿਗਰਿਓ ਨਹੀਂ ਜੋ ਪ੍ਰਭ ਗੁਨ ਗਾਵੈ ਕੋ ਨਾਨਕ ਤਹ ਭਜਨਤੇ ਨਿਰਪੈ ਪਦ ਪਾਵੇ ਅਜਹੋਂ ਕਛ ਬਿਗਰਿਓ ਨਹੀਂ ਜੋ ਪ੍ਰਭ ਗੁਣ ਗਾਵੇ ਕੋ ਨਾਨਕ ਤਹ ਭਜਨਤੇ ਨਿਰਪੈ ਪਦ ਗਾਵੇ ਤਿਲੰਗ ਮਹਲਾ 9 ਕਾਫੀ ਇਕ ਓੰਕਾਰ ਸਤਗੁਰ ਪਰਸਾਦ ਚੇਤਨਾ ਹੈ ਤੋ ਚੇਤ ਲਐ ਨਿਸ ਦਿਨ ਮੈਂ ਪ੍ਰਾਨੀ ਛਿਣ ਛਿਣੇ ਆਉ ਦ ਬੇ ਹਾਤ ਹੈ ਫੂਟ ਘਟ ਜਿਉ ਪਾਨੇ ਚੇਤਨਾ ਹੈ ਤੋ ਚੇਤ ਲਐ ਨੇ ਸਦਿਨ ਮੈਂ ਪ੍ਰਾਨੀ ਚਿਨਿ-ਚਿਨਿ ਆਉਤ ਬਿਹਤ ਹੈ ਫੂਟ ਕਟ ਜਿਉ ਪਾਨੇ ਰਹਾ ਹਰ ਗੁਨ ਕਾਹੇ ਨਾ ਗਾਵਹਿ ਮੂ ਰਖੇ ਅਗਿਆਨਾ ਝੂਠੇ ਲਾਲਚ ਲਾਗ ਕੈ ਨਹਿ ਮਰਨ ਪਛਾਨਾ ਅਜਹੋਂ ਕਛ ਬਿਗਰਿਓ ਨਹੀਂ ਜੋ ਪ੍ਰਭ ਗੁਣ ਗਾਵੇ ਕਹ ਨਾਨਕ ਤਹ ਭਜਨਤੇ ਨਿਰਪੈ ਪਦ ਪਾਵੇ ਅਜਹੋਂ ਕਛ ਬਿਗਰਿਓ ਨਹੀਂ ਜੋ ਪ੍ਰਭ ਗੁਣ ਗਾਵੇ ਕਹ ਨਾਨਕ ਤਹ ਭਜਨਤੇ ਨਿਰਪੈ ਪਦ ਗਾਵੇ ਤਿਲੰਗ ਮਹਲਾ ਨੌਵਾਂ ਕਾਫੀ ਇੱਕ ਓੰਕਾਰ ਸਤਿਗੁਰ ਪ੍ਰਸਾਦ ਚੇਤਨਾ ਹੈ ਤਉ ਚੇਤ ਲੈ ਨਿਸ ਦਿਨ ਮੈਂ ਪ੍ਰਾਨੀ ਛਿਨ ਛਿਨੇ ਆਦ ਬਿਹਾਤ ਹੈ ਫੂਟ ਕਟ ਜਿਉ ਪਾਨੇ ਚੇਤਨਾ ਹੈ ਤੋ ਚੇਤ ਲਇ ਨਿਸ ਦਿਨ ਮੈਂ ਪ੍ਰਾਨੇ ਛਿਨ ਛਿਨ ਆਉਦਿ ਬਿਹਾਤ ਹੈ ਫੂਟ ਕਟ ਜਿਉ ਪਾਨੇ ਰਹਾਉ ਹਰ ਗੁਣ ਕਾਹੇ ਨਾ ਗਾਵਹਿ ਮੂ ਰਖੇ ਅਗਿਆਨਾ ਝੂਠਾ ਲਾਲਚ ਲਾਗ ਕੈ ਨਹਿ ਮਰਨ ਪਛਾਨਾ ਅਜਹੋਂ ਕਛ ਬਿਗਰਿਓ ਨਹੀਂ ਜੋ ਪ੍ਰਭ ਗੁਣ ਗਾਵੇ ਕਉ ਨਾਨਕ ਤਹ ਭਜਨਤੇ ਨਿਰਪੈ ਪਦ ਪਾਵੇ ਅਜਹੋਂ ਕਛ ਬਿਗਰਿਓ ਨਹੀਂ ਜੋ ਪ੍ਰਭ ਗੁਣ ਗਾਵੇ ਕਹੁ ਨਾਨਕ ਤਹ ਭਜਨ ਤੇ ਨਿਰਪੈ ਪਦ ਗਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ